ਕੈਨੇਡਾ ਸਰਕਾਰ ਦਾ ਟੈਕਸ ਰਿਬੇਟ ਪ੍ਰੋਗਰਾਮ ਕੀ ਹੈ ਅਤੇ NDP ਨੇ ਇਸ ਪ੍ਰੋਗਰਾਮ ਦੇ ਵਿੱਚ ਰੁਕਾਵਟ ਕੀ ਪਾਈ ਹੈ? ਜੀ।
ਪਰਮਿੰਦਰ ਜੀ, ਇਹ ਇੱਕ ਅਹਿਮ ਬਿੱਲ ਸੀਗਾ ਲਿਬਰਲ ਗਵਰਨਮੈਂਟ ਦਾ। ਐਕਚੁਅਲੀ ਲਿਬਰਲ ਗਵਰਨਮੈਂਟ ਇਹ ਚਾਹੁੰਦੀ ਸੀ ਕਿ ਕਿਉਂਕਿ ਲਿਬਰਲ ਗਵਰਨਮੈਂਟ ਦਾ ਜਿਹੜਾ ਗ੍ਰਾਫ ਹੈ ਡਾਊਨ ਗਿਆ ਆ, ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਖੁੱਸਿਆ ਹੋਇਆ ਆਧਾਰ ਜਿਹੜਾ ਲਿਬਰਲ ਗਵਰਨਮੈਂਟ ਲੋਕਾਂ ਦੇ ਮਨਾਂ 'ਚ ਦੁਬਾਰਾ ਖੜਾ ਕਰਨਾ ਚਾਹੁੰਦੀ ਹੈ, ਕਿਉਂਕਿ ਲੋਕਾਂ ਨੂੰ ਇਕਨੋਮੀ ਪੱਖੋਂ ਜਿੰਨਾ ਵੀ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ, ਆਪਣੇ ਖਰਚਿਆਂ ਨੂੰ ਝੱਲਣ ਦੇ ਵਿੱਚ ਜਿਹੜੀ ਮੁਸ਼ਕਲ ਆ ਰਹੀ ਹੈ, ਵੈਸੇ ਵਿਸ਼ਵ ਮੰਦੀ ਦਾ ਅਸਰ ਹੈਗਾ ਆ, ਪਰ ਫਿਰ ਵੀ ਕੈਨੇਡਾ ਗਵਰਨਮੈਂਟ ਇੱਕ ਹਾਸ਼ੀਏ ਤੇ ਚਲੇ ਗਈ ਆ।
ਜੀ। ਜੀ।
ਇਸ ਵਕਤ ਉਹ ਸੋਚ ਰਹੀ ਹੈ ਕਿ ਕਿਸੇ ਤਰ੍ਹਾਂ ਫਾਈਨੈਂਸ਼ੀਅਲੀ ਲੋਕਾਂ ਨੂੰ ਸਪੋਰਟ ਕੀਤਾ ਜਾਵੇ। ਇਹਨੂੰ ਲੈ ਕੇ ਜਿਹੜੀ ਕੈਨੇਡਾ ਗਵਰਨਮੈਂਟ ਨੇ ਇੱਕ GST relief programme ਲਿਆਂਦਾ ਸੀਗਾ, ਜਿਹਦੇ ਤਹਿਤ ਹਰੇਕ ਵਿਅਕਤੀ ਨੂੰ $250 ਦਾ ਚੈੱਕ ਜਿਹੜਾ ਸੀ ਦਿੱਤਾ ਜਾਣਾ ਸੀ। ਇਹਦੇ ਨਾਲ ਹੀ 2 ਮਹੀਨੇ ਵਾਸਤੇ 14 ਦਸੰਬਰ ਤੋਂ ਲੈ ਕੇ 14 ਫਰਵਰੀ ਤੱਕ ਲੋਕਾਂ ਨੂੰ ਜਿਹੜਾ ਟੈਕਸ ਕੱਟ ਦੀ ਜਿਹੜੀ ਰਿਬੇਟ ਸੀ ਉਹ ਵੀ ਦਿੱਤੀ ਜਾਣੀ ਸੀ, ਭਾਵ ਕਿ ਗਰੋਸਰੀ ਕੁਝ ਹੋਰ ਚੀਜ਼ਾਂ ਦੇ ਉੱਪਰ ਟੈਕਸ ਨਹੀਂ ਸੀ ਲੱਗਣਾ। ਪਰ ਅੱਜ NDP ਦਾ ਇਹਦੇ ਤੇ ਅਹਿਮ ਬਿਆਨ ਆਇਆ ਜੀ। NDP ਨੇ ਇਹ ਗੱਲ ਕਹਿ ਦਿੱਤੀ ਕਿ ਜਿਹੜੀ ਲਿਬਰਲ ਗਵਰਨਮੈਂਟ ਨੇ $250 ਦਾ ਪ੍ਰਤੀ ਵਿਅਕਤੀ ਚੈੱਕ ਜਿਹੜਾ ਦੇਣਾ ਹੈਗਾ 18 ਮਿਲੀਅਨ ਲੋਕਾਂ ਨੂੰ, ਉਹ ਤਾਂ ਇਹਨੂੰ ਸਪੋਰਟ ਕਰੂਗੀ ਜੇ ਲਿਬਰਲ ਗਵਰਨਮੈਂਟ ਓਵਰਆਲ ਹੋਰ ਵੀ ਲੋਕਾਂ ਤੱਕ ਇਹਦਾ ਫਾਇਦਾ ਪਹੁੰਚਾਵੇ। ਜਿਹੜਾ ਹੁਣ ਇਸ ਵਕਤ ਜਿਹੜਾ ਲਿਬਰਲ ਗਵਰਨਮੈਂਟ ਦਾ ਪੈਮਾਨਾ ਹੈਗਾ ਆ, ਜਿਹੜਾ $250 ਦੇ ਚੈੱਕ ਲਿਬਰਲ ਗਵਰਨਮੈਂਟ ਨੇ ਭੇਜਣੇ ਹੈਗੇ ਆ, ਉਹ ਸਿਰਫ ਤੇ ਸਿਰਫ ਜਿਹੜੇ ਲੋਕਾਂ ਨੇ 2023 ਦੇ ਵਿੱਚ ਕੰਮ ਕੀਤਾ ਸੀਗਾ ਔਰ ਉਹਨਾਂ ਦੀ 1.5 ਲੱਖ ਤੱਕ ਦੀ ਆਮਦਨ ਹੈਗੀ ਸੀ, ਉਹਨਾਂ ਨੂੰ ਇਹ ਦੇਣੇ ਹੈਗੇ ਆ। ਲੇਕਿਨ NDP ਦਾ ਕਹਿਣਾ ਹੈਗਾ ਕਿ ਉਹ ਤਾਂ ਇਸ ਪ੍ਰੋਗਰਾਮ ਨੂੰ ਸਪੋਰਟ ਕਰੂਗੀ ਜੇ ਐਟ ਲੀਸਟ ਲਿਬਰਲ ਗਵਰਨਮੈਂਟ ਜਿਹੜੇ ਪੈਨਸ਼ਨਰਸ ਹੈਗੇ ਆ, ਤਾਂ ਇਹਦੇ ਨਾਲ ਜਿਹੜੇ ਕੁਝ ਸਹਾਇਤਾ, ਕੁਝ ਲੋਕ ਮੈਡੀਕਲ ਸਹਾਇਤਾ ਲੈ ਰਹੇ ਆ, ਜਿਹੜੇ ਡਿਸੇਬਿਲਿਟੀ ਲੋਕ ਹੈਗੇ ਜਿਹੜੇ ਕਿ ਗਵਰਨਮੈਂਟ ਕੋਲੋਂ ਬੈਨੀਫਿਟ ਲੈ ਰਹੇ ਆ, ਉਹਨਾਂ ਨੂੰ ਵੀ ਇਹ ਬੈਨੀਫਿਟ ਜਿਹੜੇ ਮਿਲਣੇ ਚਾਹੀਦੇ ਆ।
ਜੀ।
NDP ਦੇ ਆਗੂ jagmeet singh ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇੱਕ ਪਾਸੇ ਤਾਂ 1.5 ਲੱਖ ਤੱਕ ਦੀ ਆਮਦਨ ਵਾਲੇ ਨੂੰ $250 ਦਾ ਚੈੱਕ ਭੇਜਿਆ ਜਾਊਗਾ, ਭਾਵੇਂ ਉਹਨੂੰ ਟੈਕਸ ਕੱਟ ਜਿਹੜੀ ਆ ਉਹ ਵੀ ਦਿੱਤਾ ਜਾ ਰਿਹਾ 2 ਮਹੀਨੇ ਵਾਸਤੇ, ਲੇਕਿਨ ਦੂਜੇ ਪਾਸੇ ਜਿਹੜਾ ਪੈਨਸ਼ਨਰ ਹੈਗਾ ਆ, ਜਿਹੜਾ ਕਿ ਆਪਣੀ ਓਲਡ ਏਜ 'ਚ ਹੈਗਾ ਆ, ਉਹਨੂੰ ਜਿਹੜਾ ਰਿਲੀਫ ਕਿਉਂ ਨਹੀਂ ਦਿੱਤੀ ਜਾ ਰਹੀ, ਭਾਵੇਂ ਕਿ ਉਹਨੂੰ ਜਿਹੜਾ $250 ਦਾ ਚੈੱਕ ਕਿਉਂ ਨਹੀਂ ਲਿਬਰਲ ਗਵਰਨਮੈਂਟ ਦੇ ਰਹੀ।
ਜੀ।
ਤਾਂ ਇਹਨਾਂ ਹਾਲਤਾਂ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਤਾਂ ਹੀ ਇਸ ਪ੍ਰੋਗਰਾਮ ਨੂੰ ਜਿਹੜਾ ਮੈਜਰਮੈਂਟ ਹੈਗੀ ਹੈ $250 ਵੱਲ ਦੇਣ ਜਿਹੜਾ ਗਵਰਨਮੈਂਟ ਦਾ ਜਿਹੜਾ ਯਤਨ ਹੈਗਾ, ਉਹਨੂੰ ਅਫੀਸ਼ੀਅਲੀ ਜਿਹੜਾ ਪਾਰਲੀਮੈਂਟ ਦੇ ਵਿੱਚ ਤਾਂ ਹੀ ਸਪੋਰਟ ਕਰੂਗੀ ਜੇ ਇਹਨਾਂ ਐਕਸਪੈਂਡ ਕਰੇ, ਭਾਵ ਹੈ ਕਿ ਜਿਹੜੇ ਲੋਕ ਬਾਹਰ ਰਹਿ ਗਏ ਆ, ਸੀਨੀਅਰ ਪੈਨਸ਼ਨਰਸ ਜਾਂ ਕੋਈ ਡਿਸੇਬਿਲਿਟੀ ਵਾਲੇ ਲੋਕ ਹੈਗੇ ਆ ਜਾਂ ਕੁਝ ਹੋਰ ਇਦਾਂ ਦੇ ਵੀਕਰ ਸੈਕਸ਼ਨ ਹੈਗਾ ਵਾ, ਜੇ ਉਹਨਾਂ ਨੂੰ ਗਵਰਨਮੈਂਟ ਜਿਹੜਾ ਇਹਦੇ ਵਿੱਚ ਲੈ ਕੇ ਆਉਂਦੀ ਆ ਤਾਂ ਫੇਰ ਹੀ ਉਹ ਇਹਨੂੰ ਸਪੋਰਟ ਕਰਨਗੇ।
ਜੀ।
ਆਪਾਂ ਵੀ ਆਪਣੇ ਸਰੋਤਿਆਂ ਨੂੰ ਦੱਸ ਦਿੰਦੇ ਕਿ ਇਸ ਵਕਤ 18 ਮਿਲੀਅਨ ਦੇ ਲੋਕ ਜਿਹੜੇ ਹੈਗੇ ਆ ਕਰੀਬ, ਉਹਨਾਂ ਨੂੰ ਇਹ ਬੈਨੀਫਿਟ ਮਿਲਣਾ ਵਾ ਤੇ ਗਵਰਨਮੈਂਟ ਦਾ ਲਗਭਗ 4.68 ਬਿਲੀਅਨ ਜਿਹੜਾ ਹੈਗਾ ਗਵਰਨਮੈਂਟ ਦਾ ਖਰਚਾ ਆਉਣਾ।
ਜੀ।
ਲੇਕਿਨ ਜੇ ਐਕਸਪੈਂਡ ਹੁੰਦਾ ਇਹ ਪ੍ਰੋਗਰਾਮ ਤਾਂ ਇਹ ਖਰਚਾ ਜਿਹੜਾ ਲਗਭਗ ਦੁੱਗਣਾ ਹੋ ਜਾਊਗਾ, ਭਾਵ ਜੇ ਪੈਨਸ਼ਨਰ ਵੀ ਵਿੱਚ ਆ ਜਾਂਦੇ ਆ। ਹੁਣ ਲਿਬਰਲ ਗਵਰਨਮੈਂਟ ਨੂੰ ਇਹ ਪਾਸ ਕਰਨ ਵਾਸਤੇ NDP ਦੀ ਸਪੋਰਟ ਤਾਂ ਚਾਹੀਦੀ ਹੈ ਜੀ, ਤਾਂ ਮੈਨੂੰ ਲੱਗਦਾ ਕਿ ਇਹਦਾ ਵਿਸਥਾਰ ਪੱਕਾ ਹੋਊਗਾ ਤੇ ਇਹਦਾ ਖਰਚਾ ਵੀ ਜਿਹੜਾ ਹੋਰ ਵੱਧ ਜਾਊਗਾ ਜੀ।